ਜੀ।
ਹਾਂ, ਪਛਾਣ ਲਿਆ, ਬਿਲਕੁਲ ਸਹੀ ਤਰੀਕੇ ਨਾਲ ਪਛਾਣ ਲਿਆ। ਉਸ ਵਕਤ ਤੇ ਨਾ ਦਾੜ੍ਹੀ ਸੀ, ਨਾ ਮੁੱਛਾਂ ਸੀ। ਹਾਂਜੀ ਹਾਂਜੀ।
ਕਹਿ- ਕਹਿੰਦੇ ਪਛਾਣ ਲਿਆ ਜੀ।
ਹਾਂ, ਪਛਾਣ ਲਿਆ ਚੰਗੀ ਤਰ੍ਹਾਂ। ਇਹ ਤੋਂ ਅੱਛਾ ਨਾ ਉਹ ਮੈਂ ਭੱਟੀਆਂ ਦੇ ਰਹਿਣ ਵਾਲਾ ਵਾਂ। ਮੇਰਾ ਨਾਂ ਹੈਗਾ ਬਸ਼ੀਰ ਅਹਿਮਦ। ਸਾਡਾ ਦਾਦਾ ਭੱਟੀਆਂ ਦਾ ਚੌਧਰੀ ਸੀ, ਉਹ ਬਾਲਾ ਸੀ ਉਹਦਾ ਨਾਂ ਹੈ ਜੀ। ਤੇ ਖੰਨੇ ਹਾਈ ਸਕੂਲ ਦੇ ਵਿੱਚ, ਐਸ ਹਾਈ ਸਕੂਲ ਦੇ ਵਿੱਚ ਮੈਂ ਪੜ੍ਹਦਾ ਹੁੰਦਾ ਸੀ। ਸੱਤਵੀਂ ਜਮਾਤ ਦਾ ਇਮਤਿਹਾਨ ਮੈਂ ਇੱਧਰ ਆ ਕੇ ਦਿੱਤਾ ਹੈ ਜੀ, ਸੱਤਵੀਂ 'ਚ ਪੜ੍ਹਦਾ। ਸਾਡੇ ਨਾਲ ਪਿੰਡ ਸੀ ਦੌਦਪੁਰ, ਇਹ ਕੌੜੀ, ਬਹੁਮਾਜਰਾ, ਲਿਬੜਾ ਤੇ ਇੱਧਰ ਹੌਣ ਸੀ। ਖੰਨਾ ਸ਼ਹਿਰ ਸਾਡਾ ਸੀ, ਜਿਹੜਾ ਕਿ ਬੰਨੇ ਨਾਲ ਬੰਨਾ ਲੱਗਦਾ ਸੀ। ਜੀਟੀ ਰੋਡ ਦੇ ਬਿਲਕੁਲ ਉੱਤੇ ਪਿੰਡ ਸੀ ਸਾਡਾ। ਇੱਕ ਛੱਪੜ ਸਾਡਾ ਸੀ ਜੀਟੀ ਰੋਡ ਦੇ ਨਾਲ, ਦੂਸਰਾ ਪਿੰਡ ਦੇ ਚੜ੍ਹਦੇ ਪਾਸੇ ਮਸਜਿਦ ਦੇ ਕੋਲ ਇੱਕ ਬੜਾ ਛੱਪੜ ਸੀ ਮੱਝਾਂ ਦਾ। ਇੱਕ ਉੱਥੇ ਤਕੀਆ ਸੀ ਮਸਜਿਦ ਦੇ ਨਾਲ, ਇੱਕ ਤਕੀਆ ਇੱਧਰ ਜੀਟੀ ਰੋਡ ਵੱਲ ਸੀ, ਜਿੱਥੇ ਕਿ ਸਾਡਾ ਘਰ ਵੀ ਉੱਥੇ ਹੀ ਸੀ। ਤੇ ਰੇਲਵੇ ਲਾਈਨ ਦੋ ਮੁਰੱਬੇ ਚੜ੍ਹਦੇ ਪਾਸੇ ਸੀ ਪਿੰਡ ਤੋਂ। ਜੀਟੀ ਰੋਡ ਸੀ ਕਲਕੱਤੇ ਤੋਂ ਪਿਸ਼ਾਵਰ ਤੱਕ।
ਅੱਛਾ ਅੱਛਾ
ਏ ਐਸ ਆਈ ਸਕੂਲ ਹੁਣ ਤੇ ਸੈਕੰਡਰੀ ਸਕੂਲ ਬਣ ਗਿਆ ਸੀ ਉਹ।
ਅੱਛਾ, ਜਦੋਂ ਪਾਰਟੀਸ਼ਨ ਹੋਇਆ ਹੈ।
ਹਾਂਜੀ।
ਅੱਛਾ,
ਤੇ ਉੱਥੋਂ ਦਾ ਜਿਹੜਾ ਪ੍ਰਿੰਸੀਪਲ ਸੀ ਨੰਦ ਲਾਲ ਕਾਲੜਾ ਐਮ ਏ ਬੀ ਟੀ, ਉਹ ਉੱਥੋਂ ਦਾ ਉਹਦਾ ਮਾਲਕ ਸੀ, ਬਲਕਿ ਉਹ ਪ੍ਰਾਈਵੇਟ ਸਕੂਲ ਸੀ ਹੈ ਜੀ।
ਸਹੀ ਸਹੀ।
ਤੇ ਬਿਲਕੁਲ ਸੜਕ ਦੇ ਉੱਤੇ ਸੀ। ਇੱਕ ਸੜਕ ਉੱਥੋਂ ਸਮਰਾਲੇ ਨੂੰ ਜਾਂਦੀ ਸੀ, ਦੂਸਰੀ ਲੁਧਿਆਣੇ ਨੂੰ ਜਾਂਦੀ ਸੀ, ਜੀਟੀ ਰੋਡ। ਸਾਰੇ ਮੁਸਲਮਾਨ ਸੀ। ਉਹ ਦੋ ਘਰ ਖੱਤਰੀਆਂ ਦੇ ਸੀ, ਦੋ ਬਾਹਮਣਾਂ ਦੇ ਸੀ ਤੇ ਬਾਕੀ ਦੋ ਜਿਹੜੇ ਸੀ, ਤਿੰਨ ਉਹ ਹਿੰਦੂ ਜੱਟਾਂ ਦੇ ਸੀ ਹੈ ਜੀ।
ਅੱਛਾ ਅੱਛਾ ਅੱਛਾ
ਬਾਕੀ ਦੋ ਘਰ ਸੁਨਾਰਿਆਂ ਦੇ ਸੀ, ਬਾਕੀ ਸਭ ਮੁਸਲਮਾਨ ਸੀ ਉੱਥੇ। ਬਾਗੀ ਖੱਤਰੀ ਸੀ, ਮੋਹਨ ਲਾਲ ਖੱਤਰੀ ਸੀ, ਰਾਮਜੀ ਦਾਸ ਸੁਨਿਆਰ ਸੀ, ਬਾਬੂ ਸੁਨਾਰ ਸੀ ਹੈ ਜੀ।
ਅੱਛਾ ਅੱਛਾ। ਹੂੰ।
ਜੇਠੂ ਨੰਬਰਦਾਰ ਜੱਟ ਸੀ, ਹਿੰਦੂ ਜੱਟ ਹੈ ਜੀ।
ਅੱਛਾ, ਠੀਕ।
ਸੋਮਨਾਥ ਮੇਰੇ ਨਾਲ ਪੜ੍ਹਦਾ ਸੀ, ਮਾਘੀ ਦਾ ਪੁੱਤਰ।
ਅੱਛਾ।
ਰਾਮਜੀ ਦਾਸ ਸੁਨਾਰ ਦਾ ਜਿਹੜਾ ਲੜਕਾ ਸੀ, ਉਹ ਵੀ ਮੇਰੇ ਨਾਲ ਪੜ੍ਹਦਾ ਸੀ ਹੈ ਜੀ। ਜਗਨਨਾਥ ਉਹਦਾ ਨਾਂ ਸੀ।
ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਬਾਹਰ ਨੀ।
ਪਿੰਡ ਭੱਟੀਆਂ ਬਾਜ਼ਾਰ ਬਣ ਗਿਆ ਹੈ ਪਿੰਡ ਭੱਟੀਆਂ ਦਾ, ਠੀਕ ਹੈ ਜੀ। ਤੇ ਭੱਟੀਆਂ ਦੀ ਇਹ ਚੜ੍ਹਦੇ ਪਾਸੇ ਦੀ ਮਸਜਿਦ, ਪੁਰਾਣੀ ਤਾਂ ਨਹੀਂ ਹੈ ਇਹ, ਹੁਣ ਨਵੀਂ ਤਾਮੀਰ ਹੋ ਗਈ ਇਹਦੀ, ਠੀਕ ਹੈ। ਇਹ ਚੜ੍ਹਦੇ ਪਾਸੇ ਵੱਲ
ਪ੍ਰਾਇਮਰੀ ਕਮਰੇ ਦਾ ਨਾਲ ਸਕੂਲ ਦਾ ਸਕੂਲ ਪ੍ਰਾਇਮਰੀ
ਉਹ ਦੱਸਾਂਗੇ।
ਟੋਬੇ ਦੇ ਟੋਬੇ ਤੇ ਪ੍ਰਾਇਮਰੀ ਸਕੂਲ ਬਣਾਤਾ।
ਤੇ ਇਸ ਜਗ੍ਹਾ ਤੇ ਹੁੰਦਾ ਸੀ ਟੋਬਾ, ਜਿਹੜਾ ਛੱਪੜ ਤੁਸੀਂ ਕਹਿੰਦੇ, ਠੀਕ ਹੈ ਜੀ।
ਹਾਂ, ਛੱਪੜ ਤੇ ਪ੍ਰਾਇਮਰੀ ਸਕੂਲ ਬਣ ਗਿਆ।
ਤੇ ਇਹਦੇ ਨਾਲ ਉਹ ਜਿੱਥੇ ਤੁਸੀਂ ਪਿੱਪਲ ਦੇਖ ਰਹੇ ਹੋ, ਇੱਥੇ ਤਕੀਆ ਹੁੰਦਾ ਸੀ, ਠੀਕ ਹੈ ਜੀ। ਤਕੀਏ ਦੀ ਜਗ੍ਹਾ ਹੁਣ ਧਰਮਸ਼ਾਲਾ ਬਣ ਗਈ ਹੈ, ਜੰਝ ਘਰ ਕਹਿੰਦੇ ਜਿਹਨੂੰ।
ਇਹੀ ਸੀ ਤਾਂ ਇਹ ਮਸਜਿਦ।
ਹਾਂ, ਉਹ ਛੋਟੀ ਸੀ,
ਹਾਂਜੀ,
ਇਹ ਦੁਬਾਰਾ ਬਣੀ ਹੈ।
ਛੋਟੀ।
ਦੁਬਾਰਾ ਬਣਾ ਰਹੇ ਨਾ ਹੁਣ ਵੱਡੀ। ਇਮਾਮ ਮਸਜਿਦ ਹੋ ਜੀ ਤੁਸੀਂ? ਇਮਾਮ ਮਸਜਿਦ ਹੋ ਇੱਥੇ ਮਸਜਿਦ ਵਿੱਚ?
हाँ जी, मैं इमाम हूँ इधर। हाँ जी, इसी पिंड का इमाम हूँ।
ਠੀਕ ਠੀਕ ਠੀਕ। ਇਹ ਇਹ ਬਜ਼ੁ- ਇਹ ਬਜ਼ੁਰਗਾਂ ਦਾ ਜੰਮ ਜੰਮ ਪਾਲ ਆ ਇੱਥੇ ਦਾ, ਜੰਮ ਪਾਲ ਆ ਬਜ਼ੁਰਗਾਂ ਦਾ ਇੱਥੇ ਦਾ।
हाँ जी, हाँ जी। अच्छा जी।
ਹਾਂਜੀ,
अच्छा अच्छा।
ਇਸੇ ਮਸਜਿਦ ਵਿੱਚ ਨਮਾਜ਼ ਪੜ੍ਹਦੇ ਰਹੇ ਆਪਣੇ ਬਚ
ਚਲੋ ਵਧੀਆ ਗੱਲ ਹੈ।
ਆਪਣੇ ਬਚਪਨ ਦੇ ਵਿੱਚ ਇੱਥੇ ਨਮਾਜ਼ ਪੜ੍ਹਦੇ ਰਹੇ ਜੀ।
ਹਾਂਜੀ ਹਾਂਜੀ, ਉਹ ਨਾ ਮੈਂ ਅਕੇਲਾ ਰਹਿੰਦਾ।
ਕੀ ਕਹਿੰਦੇ ਆ?
ਅੱਛਾ ਅੱਛਾ, ਮੈਂ ਅਕੇਲਾ रहता हूँ ਉਰੇ।
ਥੋੜੀ ਜਿਹੀ ਜ਼ਬਾਨ ਇਹਦੀ ਮੁਖਤਲਿਫ ਆ।
ਹੋਰ
ਹਾਂਜੀ
ਯੂਪੀ ਵੱਲ ਦੇ ਆ, ਯੂਪੀ ਵੱਲ ਦੇ।
ਹਾਂਜੀ
ਯੂਪੀ।
ਕਰ ਲੋ, ਕਰ ਲੋ, ਗੱਲ ਕਰ ਲੋ। ਹੋਰ ਸੁਣਾਓ ਵੈਸਾ ਠੀਕ? ਹਾਂਜੀ ਬਾਬਾ ਜੀ।
ਹਾਂਜੀ।
ਹਾਂਜੀ
ਹੋਰ ਦੇਖ ਲਈ ਮਸਜਿਦ?
ਹਾਂਜੀ, ਦੇਖ ਲਈ, ਬਿਲਕੁਲ ਠੀਕ ਹੈ ਜੀ।
ਤੇ ਹੁਣ ਤੁਹਾਨੂੰ ਬਾਕੀ ਸਮਾਨ ਵੀ ਦਿਖਾ ਦਿੰਦੇ। ਆਜੋ ਉੱਥੇ ਨੂੰ ਆਜੋ ਤੁਸੀਂ ਗੁਰਦੁਆਰੇ ਕੋਲ ਨੂੰ। ਤੇ
ਗੁਰਦੁਆਰਾ ਕਿੱਥੇ ਹੈ?
ਪਹਿਲਾਂ ਸੀਗਾ।
ਨਹੀਂ।
ਇਹ ਇਸ ਤਰਫ ਇਹ ਤੁਸੀਂ ਖੇਤ ਦੇਖ ਰਹੇ ਹੈ, ਠੀਕ ਹੈ। ਆਹ ਸਾਹਮਣੇ ਰੇਲਵੇ ਦੀ ਲਾਈਨ, ਠੀਕ ਹੈ ਜੀ। ਆ ਧੂੰਆਂ ਜਿਹਾ ਉੱਠ ਰਿਹਾ, ਉੱਧਰ ਰੇਲਵੇ ਲਾਈਨ ਹੈ। ਚੁੱਪ ਜਿਹਾ ਹੁਣ ਆਨਲਾਈਨ ਚੱਲ ਰਿਹਾ ਨਾ, ਹੁਣ ਗੱਲ ਕਰਾਈ ਉਹ ਮੁੜਦਾ ਕਿੱਥੇ ਦਾ। ਇਹ ਸਕੂਲ ਬਣ ਗਿਆ ਇੱਥੇ ਹੁਣ।
ਨਹੀਂ, ਮੈਂ ਭੱਟੀਆਂ ਤਾਂ ਹੈਗੇ। ਹਾਂਜੀ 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 ਹਾਂਜੀ। ਹਮ ਓਮ ਪ੍ਰਕਾਸ਼ ਤਾਂ ਹੈਗਾ ਹਜੇ, ਓਮ ਪ੍ਰਕਾਸ਼ ਹੈਗਾ।
ਓਮ ਪ੍ਰਕਾਸ਼ ਤਾਂ ਹੈਗਾ ਹਜੇ, ਮਧੂਸੂਦਨ ਮਰ ਗਏ। ਹਾਂਜੀ ਹਾਂਜੀ, ਉਹ ਹੈਗਾ। ਉਹ ਉਹ ਖੰਨੇ ਰਹਿੰਦਾ, ਉਹ ਖ- ਉਹ ਖੰਨੇ ਰਹਿੰਦਾ, ਖੰਨੇ। ਸ- ਸੁਨਿਆਰ ਵੀ ਮਰ ਗਏ ਸਾਰੇ ਜਿਹੜੇ ਤੁਹਾਡੇ ਨਾਲ ਸੀਗੇ, ਤੇ ਮਧੂਸੂਦਨ ਵੀ ਮਰ ਗਿਆ।
ਬੋਲੋ ਵੀ ਮਰ ਗਿਆ।
ਜੇਠੂ ਲੰਬੜਦਾਰ।
ਹਾਂ, ਰਾਮਦਾਸ ਉਹ ਵੀ ਮਰ ਗਿਆ, ਜਗਨਨਾਥ ਮਰ ਗਿਆ।
ਜੇਠੂ ਲੰਬੜਦਾਰ।
ਜੇਠੂ ਨੰਬਰਦਾਰ ਵੀ ਮਰ ਗਿਆ। ਹੈਲੋ ਹੈਲੋ,
ਇੰਨੀ ਆਈ ਆਵਾਜ਼।
ਮੈਂ ਜੇਠੂ ਨੰਬਰਦਾਰ ਵੀ ਮਰ ਗਿਆ। ਕਿਹੜੇ? ਮਧੂਸੂਦਨ, ਮਧੂਸੂਦਨ ਪੰਡਤਾਂ ਦਾ, ਉਹ ਵੀ ਮਰ ਗਿਆ। ਓਮ ਪ੍ਰਕਾਸ਼ ਹੈ ਇਕੱਲਾ ਬਸ। ਹਾਂਜੀ, ਹੋਰ ਸੁਣਾਓ। ਹਾਂ ਜੀ, ਉਹ ਕਰਤਾਰੇ ਉਹਨਾਂ ਦੇ, ਉਹ ਜੇਠੂ ਨੰਬਰਦਾਰ ਤਾਂ ਮਰ ਗਏ, ਉਹਦੇ ਮੁੰਡੇ ਹੈਗੇ ਨੇ, ਉਹਦੇ ਮੁੰਡੇ ਹੈਗੇ ਜੇਠੂ। ਹਾਂਜੀ ਹਾਂਜੀ, ਪੰਜ ਮੁੰਡੇ ਨੇ ਉਹਦੇ। ਹਾਂਜੀ, ਤੇ ਬ- ਬ-
ਉਹ ਪਰੇ ਰਹਿੰਦੇ ਜੀ।
ਮਧੂ, ਹਾਂਜੀ, ਕੀ ਕਿਹਦੇ? ਕਰਤਾਰੇ, ਉਹ ਤਾਂ ਕਦੇ ਮਰ ਗਏ। ਕਰਤਾਰਾ ਹੀ ਮਰ ਗਿਆ। ਕਰਤਾਰ, ਹਾਂਜੀ ਹਾਂਜੀ। ਸਿਰਫ ਇਹਨਾਂ ਚੋਂ ਹੈ ਜੀ। ਅੱਛਾ ਜੀ, ਸਤਿ ਸ੍ਰੀ ਅਕਾਲ ਜੀ। ਅੱਛਾ ਜੀ, ਇਹ ਭੱਟ- ਭੱਟੀਆਂ ਦੇ ਹੋ ਤੁਸੀਂ? ਕਿਹੜਾ ਜੀ? ਕੁੰਦਣ ਦਾ? ਉਹ ਮਰ, ਹਾਂ, ਮਰ ਗਈ, ਮਰ ਗਈ। ਕਰਨੈਲ ਵੀ ਮਰ ਗਿਆ, ਕਰਤਾਰਾ ਵੀ ਮਰ ਗਿਆ। ਹਾਂ, ਤਿੰਨ ਆ ਛੋਟਾ, ਉਹ ਸਾਰੇ ਡੈਥ ਹੋ ਗਈ। ਹਾਂਜੀ ਹਾਂਜੀ, ਤਿੰਨ ਭਾਈ ਸੀਗੇ ਸਾਰੇ, ਤਿੰਨਾਂ ਦੀ ਡੈਥ ਹੋ, ਉਹਨੇ ਤਿੰਨਾਂ ਦੀ ਡੈਥ ਹੋ ਗਈ। ਉਹਨੇ ਤਾਂ ਹੋ ਗਈ ਡੈਥ ਤਿੰਨਾਂ ਦੀ। ਚੰਨਣ ਸੌ ਕਿਹੜਾ ਜੀ? ਚੰਨਣ ਸੌ ਕਿਹੜਾ?
ਖੁਰੀਆਂ ਵਾਲਾ।
ਚੰਨ ਚੰਨਣ ਸੌ ਨਹੀਂ ਜ਼ਿਆਦਾ ਦਿਮਾਗ 'ਚ ਕਿਹੜਾ ਆ ਰਿਹਾ।
ਚੰਨਣ ਸਿੰਘ ਖੁਰੀਆਂ ਵਾਲਾ।
ਮਰ ਗਿਆ ਉਹ।
ਚੰਨਣ ਸੌ ਖੁਰੀਆਂ ਵਾਲਾ ਤਾਂ ਨਹੀਂ? ਉਹ ਸਕੂਲ ਦੇ ਕੋਲ ਘਰ ਸੀ ਜਿਹਦਾ। ਚੰਨਣ ਸੌ ਖੁਰੀਆਂ ਵਾਲੇ ਸਕੂਲ ਕੋਲ ਘਰ ਸੀ ਜਿਹਦਾ। ਧਰਮ ਸਿਓ, ਇਹਦੀ ਤਾਂ ਉਹ ਨਹੀਂ ਯਾਦ ਕਿਹੜਾ।
ਕੌਣ?
ਧਰਮ ਸਿੰਘ, ਧਰਮ।
ਚੰਨਣ ਸਿੰਘ ਦਾ ਕਿਹਦਾ ਮੁੰਡਾ ਕਰ- ਕਰਤਾਰ ਵੀ ਸੀ ਉਹਦੇ? ਪੁੱਛ ਕਿਹੜੇ, ਪੁੱਛ ਕਿਹੜੇ ਸੀਗੇ ਇਹਨਾਂ ਦੇ ਬੇਟੇ ਇਹਨਾਂ ਦੇ?
ਧਰਮ।
ਤਸਵੀਰ ਉਹਦੀ ਹੈ।
ਸੋਮਨਾਥ ਦੀ ਹੈ ਜੀ।
ਸੋਮਨਾਥ ਦੀ। ਹੁਣ ਤੇ ਬੁੜਾ ਹੋ ਗਿਆ ਹੋਇਆ ਇਹ ਜਮਾਂ ਹੀ।
ਇਹ ਕੌਣ ਤੇ ਬੁੜਾ ਹੋ ਤੂੰ ਨਹੀਂ ਹੋਇਆ? ਹਾਂ।
ਹਾਂ ਹਾਂ, ਇਹ ਤਸਵੀਰ ਉਸੇ ਦੀ ਹੈ।
ਸੋਮਨਾਥ ਕੌਣ ਤਾ?
ਦੱਸੋ ਨਾ ਜੀ, ਮੈਂ ਪਛਾਣ ਲਿਆ ਜੀ।
ਆ ਪਛਾਣ ਲਿਆ, ਬਿਲਕੁਲ ਸਹੀ ਤਰੀਕੇ ਨਾਲ ਪਛਾਣ ਲਿਆ। ਉਸ ਵਕਤ ਤੇ ਨਾ ਦਾੜ੍ਹੀ ਸੀ ਨਾ ਮੁੱਛਾਂ ਸੀ। ਹਾਂਜੀ ਹਾਂਜੀ,
ਕਹਿ ਕਹਿੰਦੇ ਪਛਾਣ ਲਿਆ ਜੀ।
ਹਾਂ, ਪਛਾਣ ਲਿਆ ਚੰਗੀ ਤਰ੍ਹਾਂ। ਇਹ ਤੋਂ
ਅੱਛਾ ਨਾ ਉਹ
ਇਹ ਰਿਹਾਇਸ਼ ਤੁਹਾਡੀ ਇੱਥੇ ਹੀ ਹੈ?
ਭੱਟੀਆਂ ਦੇ ਵਿੱਚ
ਭੱਟੀਆਂ ਹੀ।
ਅੱਛਾ, ਠੀਕ। ਤੇ ਕਾਰੋਬਾਰ ਤੇ ਆਪਣੇ ਭੱਟੀਆਂ ਦੇ ਵਿੱਚ ਜਿਹੜੇ ਆਪਣੇ ਜਿਹੜੇ ਹੋਰ ਲੋਕ ਸੀ ਨਾ ਭੱਟੀਆਂ 'ਚ, ਉਹ ਬਾਹਮਣ ਹੁੰਦੇ ਸੀ, ਓਮ ਪ੍ਰਕਾਸ਼ ਹੋਣੀ, ਮਾਧੋ ਹੋਣੀ। ਅੱਛਾ, ਓਮ ਪ੍ਰਕਾਸ਼ ਹੈਗਾ। ਤੇ ਉਹ ਆਪਣੇ ਉਹ ਸੁਨਿਆਰੇ ਸੀ,
ਵੀ ਹੋ ਰਿਹਾ ਜਾ।
ਆਪਣੇ ਸੁਨਿਆਰੇ ਸੀ ਰਾਮ ਜੀ ਦਾ, ਰਾਮ ਜੀ ਦਾਸ ਦੇ ਪੁੱਤਰ ਜਗਨਨਾਥ,
ਜਗਨਨਾਥ ਮਰ ਗਿਆ।
ਉਹ ਤੋਂ ਛੋਟਾ ਸੀ ਜਿਹੜਾ। ਹਾਂਜੀ, ਹਾਂ, ਹੋਰ ਜਿਹੜੇ ਆਪਣੇ ਉਹ, ਹਾਂਜੀ, ਹਾਂ, ਅੱਛਾ, ਠੀਕ ਆ ਮੁੰਡਾ।
ਉਹ ਵੀ ਮੈਂ ਭੇਜਦਾ ਇਸ ਸਕੂਲ, ਉਹ ਮੈਂ ਵੀਡੀਓ ਬਣਾਈ ਵੀ ਹੈ, ਉਹ ਪਹਿਲਾਂ ਬਣਾ ਲਿਆ ਨਾ ਮੈਂ, ਉਹ ਦਿਖਾ ਦਾਂਗੇ ਉਹ।
ਅੱਛਾ, ਵੀਡੀਓ ਬਣਾ ਲਈ ਉਹਨਾਂ ਨੇ। ਹਾਂਜੀ
ਠੀਕ ਹੈ। ਆ ਤੁਸੀਂ ਨਾ ਆਨਲਾਈਨ ਰਹੋ ਤੇ ਮੈਂ ਉਧਰ ਦੂਜੇ ਖੂਹ ਤੱਕ ਜਾਂਦਾ ਤੇ ਉੱਧਰ ਤੁਹਾਨੂੰ ਉੱਥੇ ਬਜ਼ੁਰਗ ਬੈਠੇ ਨੇ ਕੁਛ, ਉਹਨਾਂ ਨਾਲ ਗੱਲ ਕਰਵਾਉਣਾ ਤੁਹਾਡੀ।
ਅੱਛਾ,
ਠੀਕ ਹੈ ਜੀ।
ਹਾਂਜੀ, ਹੋਰ ਸਭ ਵਧੀਆ ਜੀ?
ਆਹ ਗਲੀ ਹੈ ਜਿਹੜੀ ਤਕੀਏ ਦੇ ਸਾਹਮਣੇ ਤੋਂ ਆਉਂਦੀ ਸੀ,
ਆਹ ਗਲੀ ਆ ਤਾਂ ਜਿਹੜੀ ਤੁਸੀਂ ਦੱਸ ਰਹੇ।
ਜਿਹੜੀ ਤਕੀਏ ਤੋਂ ਸਾਹਮਣੇ ਆਉਂਦੀ ਸੀ ਨਾ ਗਲੀ, ਉਹ ਇਹ ਗਲੀ ਹੈ।
ਹਾਂ, ਠੀਕ ਹੈ।
ਇਹ ਸੜਕ ਵਾਲੀ ਸਾਈਡ ਨਹੀਂ ਦਿਖਾਈ।
ਆਹ ਤਕੀਆ ਸੀ,
ਆਬਾਦੀ ਵੱਧ ਗਈ ਨਾ,
ਨਹੀਂ ਨਹੀਂ, ਸੜਕ ਵਾਲੀ ਤਾਂ ਉਹ ਜਗ੍ਹਾ ਸੜਕ ਦੀ ਸੀ ਨਾ
ਇੱਥੇ ਤਕੀਆ ਹੁੰਦਾ ਤਾ, ਆਹ ਗਲੀ ਜਾਂਦੀ ਸੀ ਜਿਹੜੀ ਸਾਹਮਣੇ ਜਾਂਦੀ ਸੀ,
ਜੀ।
ਜਿਹੜੀ ਜੀਟੀ ਰੋਡ ਵੱਲ ਚਲੀ ਜਾਂਦੀ ਹੈ। ਠੀਕ ਹੈ।
ਇਹ ਸੜਕ ਵਾਲੀ ਸਾਈਡ ਤੇ ਦਿਖਾ ਰਹੇ ਹੋ ਨਾ?
ਤੇ ਹੁਣ ਆਪਾਂ ਗੱਲ, ਮੈਂ ਜਾ ਰਿਹਾ ਉਸ ਗਲੀ ਦੇ ਵਿੱਚ। ਹਾਂਜੀ, ਸੜਕਾਂ ਬਣ ਗਈਆਂ ਹੁਣ।
ਹਾਂ
ਸੜਕਾਂ ਨਵੀਆਂ ਬਣ ਗਈਆਂ ਨੇ ਜੀ, ਨਵੀਆਂ ਸੜਕ।
ਹਾਂ,
ਹਾਂ, ਇਹ ਇਹ ਹੁਣ ਬਣੀਆਂ ਸੜਕਾਂ ਨਾ, ਲੋਕਲ ਵਾਲੀਆਂ ਬਣ ਗਈਆਂ ਹੁਣ।
ਅੱਛਾ
ਪਹਿਲਾਂ ਤਾਂ ਉਸ ਟਾਈਮ ਪਤਾ ਨਹੀਂ ਹੁਣ ਕਿੱਦਾਂ ਦੀਆਂ ਸੀ।
ਨਹੀਂ ਚੱਲਦਾ। ਆਕਾਸ਼ ਨੇ ਖਰਾਬ ਕਰਤਾ ਇਹਨੇ।
ਹਾਂ, ਕਾਲ ਨਾ ਕੱਟਿਓ,
ਕਾ ਕਾਲ ਨਹੀਂ ਕੱਟਦੇ ਜੀ ਕਾਲ। ਅੱਛਾ
ਮੈਂ ਤੇਜ਼ ਤੇਜ਼ ਤੁਰ ਰਿਹਾ ਹੁਣ।
ਅੱਛਾ, ਉਹ ਜਿਹੜੇ ਅਮਰੀਕਾ ਵਾਲੇ ਬਜ਼ੁਰਗ ਸੀਗੇ, ਉਹਨਾਂ ਦੇ ਨਾਂ ਦੱਸਿਆ ਜਿਹੜੇ ਅਮਰੀਕਾ ਬਜ਼ੁਰਗ ਸੀਗੇ ਸਦਾਗਰ ਸਾਹਿਬ?
ਨਹੀਂ, ਉਹਨਾਂ ਨੇ ਨਾਮ ਨਹੀਂ ਸੀ ਅਜੇ ਦੱਸਿਆ। ਉਹ ਮੋਹਨ ਲਾਲ ਦੇ ਪੋਤੇ ਨੇ।
ਆ ਮੋਹਨ ਲਾਲ ਦੇ ਪੋਤੇ, ਮੋਹਨ ਲਾਲ।
ਅੱਛਾ, ਮੋਹਨ ਲਾਲ ਦੇ ਪੋਤੇ ਖੱਤਰੀ ਸੀ, ਠੀਕ ਹੈ।
ਹਾਂਜੀ, ਪੋਤੇ ਨੇ ਉਹ।
ਇਹ ਰਾਮ ਸਰੂਪ ਦੇ ਪੁੱਤਰ ਸੀਗੇ ਕੁੰਦਨ ਦੇ?
ਉਹ ਇੱਕ ਅਮਰੀਕਾ ਦੇ ਵਿੱਚ ਨੇ, ਇੱਕ ਜਲੰਧਰ ਵਿੱਚ ਨੇ। ਜਲ- ਜਲੰਧਰ ਵਾਲਿਆਂ ਦੀ ਤੁਹਾਡੇ ਨਾਲ ਗੱਲ ਹੁਣ ਹੋ ਜਾਏਗੀ।
ਸਲਾਮੁਅਲੈਕੁਮ ਜੀ।
ਹਾਂ, ਹਜ਼ੂਰ ਸਾਹਿਬ ਆਪੇ ਕਰਾਉਣਗੇ। ਠੀਕ ਹੈ ਜੀ।
ਹਾਂਜੀ, ਘਰ ਹੀ ਹਾਂ।
ਉਹ ਵੀ ਆਫਲਾਈਨ ਹੈ ਜੀ ਹਲੇ?
ਨਹੀਂ, ਉਹਨੇ ਆ ਜਾਣਾ ਆਨਲਾਈਨ, ਉਹਨੂੰ ਸਾਢੇ ਤਿੰਨ ਵਜੇ ਦਾ ਮੈਂ ਟਾਈਮ ਦਿੱਤਾ ਸੀ।
ਹਾਂਜੀ।
ਅੱਛਾ,
ਹਾਂ,
ਅੱਛਾ, ਚਲੋ ਮੈਂ ਪੁੱਛ ਠੀਕ।
ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇਖ ਰਹੇ ਨਾ, ਇੱਥੇ ਤਕੀਆ ਹੁੰਦਾ
ਮਾਨੀ ਨੂੰ
ਲਿਆ ਲਿਆ।
ਸੀ ਜਿਹੜਾ ਜੀਟੀ ਰੋਡ ਦੇ ਨਾਲ ਸੀ।
ਇੱਥੇ ਤੱਕ ਹੀ ਹੈ ਜੀ,
ਪਰਚੀ ਵਾਲਾ।
ਜੀਟੀ ਰੋਡ ਦੇ ਨਾਲ
ਇਹ ਜੀਟੀ ਰੋਡ ਦੇ ਨਾਲ ਸੀ ਟਕੀਆ
ਚਲੋ ਠੀਕ ਠੀਕ ਹੈ।
ਠੀਕ ਹੈ।
ਠੀਕ।
ਪਹਿਲੇ ਟਕੀ।
ਹੈਗੀ।
ਮਸਜਿਦ ਮਸਜਿਦ ਪਿੰਡ ਦੇ ਲਹਿੰਦੇ ਚੜ੍ਹਦੇ ਪਾਸੇ ਸੀ।
ਹਾਂਜੀ, ਪਿੰਡ ਦੇ ਵਿੱਚ ਚੜ੍ਹਦੇ ਪਾਸੇ ਸੀਗੀ ਮਸਜਿਦ। ਅੱਛਾ ਅੱਛਾ, ਤਲਾਬ ਤਲਾਬ, ਹਾਂਜੀ।
ਹਾਂ, ਨਾਲ ਉਹਦੇ ਛੱਪੜ ਸੀ, ਤਲਾਅ ਸੀ ਤੇ ਨਾਲ ਤਕੀਆ ਸੀ ਲੋਕਾਂ ਦੇ ਆਰਾਮ ਕਰਨੇ ਲਈ।
ਅੱਛਾ ਅੱਛਾ ਜੀ।
ਹੈ ਜੀ। ਤੇ ਚੜ੍ਹਦੇ ਪਾਸੇ ਹੀ ਖੂਹ ਸੀ ਜਿੱਥੋਂ ਲੋਕ ਜਿੱਥੋਂ ਪਾਣੀ ਪੀਂਦੇ ਸੀ ਲੋਕ ਪਿੰਡ ਦੇ।
ਹਾਂ, ਉਸੇ ਸਾਈਡ ਦੇ ਉੱਤੇ ਹੀ ਹਾਂ ਖੂਹ ਸੀਗਾ। ਠੀਕ ਠੀਕ।
ਹੈ ਜੀ। ਇੱਧਰ ਲਹਿੰਦੇ ਪਾਸੇ ਵੀ ਇੱਕ ਤਕੀਆ ਸੀ ਜੀਟੀ ਰੋਡ ਦੇ ਉੱਤੇ ਬਿਲਕੁਲ।
ਹਾਂਜੀ। ਤੁਸੀਂ ਪਾਣੀ ਫਿਰ ਉੱਥੋਂ ਐਡੀ ਦੂਰੋਂ ਲੈ ਕੇ ਆਉਂਦੇ ਸੀ?
ਦੂਰ ਨਹੀਂ ਸੀ, ਉਹ ਸੜਕ ਪਰ ਟੱਪ ਕੇ ਨਾਲ ਹੀ ਖੂਹ ਸੀ, ਉਹ ਉਹਨਾਂ ਖੂਹਾਂ ਤੋਂ ਲਿਆਂਦੇ ਹੁੰਦੇ ਸੀ, ਖੇਤਾਂ 'ਚ ਲੱਗੇ ਹੋਏ ਸੀ।
ਅੱਛਾ ਅੱਛਾ, ਯਾਨੀ ਜਿਹੜੇ ਖੇਤਾਂ 'ਚ ਲੱਗੇ ਹੋਏ ਸੀ। ਠੀਕ ਠੀਕ, ਖੇਤਾਂ ਦੇ ਵਿੱਚ ਲੱਗੇ ਹੋਏ ਸੀਗੇ।
ਹੈਂ, ਉਹ ਉਹ ਦੋ ਖੂਹ ਸੀ ਜਿਹੜੇ ਸੜਕ ਦੇ ਦੂਸਰੇ ਪਾਰ ਸੀ, ਖੇਤਾਂ ਦੇ ਨਾਲ ਹੀ।
ਤੇ ਉੱਥੇ ਵੀ ਤੱਕ ਉੱਥੇ ਵੀ ਉਹ ਸੀਗਾ ਰੈਸਟ ਹਾਊਸ, ਤਕੀਆ ਘਰ ਜਿਹਨੂੰ ਕਹਿੰਦੇ ਹੋ ਤੁਸੀਂ?
ਤਕੀਆ ਘਰ ਤਾਂ ਪਿੰਡ ਦੇ ਨਾਲ ਸੀ ਨਾ।
ਅੱਛਾ ਅੱਛਾ।
ਹੈਂ ਜੀ। ਜਾਣੀ ਜਿਹੜਾ ਪਿੰਡ ਤੋਂ ਪਾਰ ਸੀ ਨਾ ਖੂਹ ਵਾਲੇ ਪਾਸੇ, ਉੱਥੇ ਇਹਨਾਂ ਦੀ ਹਵੇਲੀ ਹੁੰਦੀ ਸੀ ਸਿਤਾਰੇ ਹੋਣਾਂ ਦੀ, ਡੰਗਰ ਡੁੰਗਰ ਬੰਨੇ ਹੁੰਦੇ ਤੇ ਖੂਹ ਦੇ ਨਾਲ ਹੀ।
ਹਾਂਜੀ। ਠੀਕ ਠੀਕ। ਹਾਂ, ਇੱਕ ਉਹਦਾ ਵੀ ਦੱਸਿਓ ਤੁਸੀਂ ਕਿ ਵੀ ਇੱਕ ਸ਼ਰੀਂਹ ਵਾਲਾ ਖੂਹ।
ਸ਼ਰੀਂਹ ਵਾਲਾ ਖੂਹ ਉਹਨੂੰ ਕਹਿੰਦੇ ਹੁੰਦੇ ਸੀ।
ਅੱਛਾ ਅੱਛਾ।
ਹਾਂ, ਹੈ ਜੀ।
ਤੇ
ਇੱਕ ਸ਼ਰੀਂਹ ਵਾਲਾ ਖੂਹ ਸੀ, ਇੱਕ ਬੁੱਢਣ ਵਾਲਾ ਖੂਹ ਸੀ, ਜਿਹੜਾ ਕਿ ਜੀਟੀ ਰੋਡ ਦੇ ਏਰੀਏ 'ਚ ਲੱਗਿਆ ਹੋਇਆ ਸੀ, ਲੇਕਿਨ ਪਾਣੀ ਖੇਤਾਂ ਨੂੰ ਦਿੰਦਾ ਸੀ।
ਹਾਂਜੀ। ਠੀਕ ਠੀਕ।
ਹਾਂ, ਦੋਨਾਂ ਖੂਹਾਂ ਦਾ ਪਾਣੀ ਪੀਂਦੇ ਸੀ।
ਦੋਨੇ ਵਾਲਾ।
ਹਾਂ,
ਉਹ ਅਮੀਰ ਦੀਨ ਦਾ ਵੀ ਦੱਸਿਓ ਕਿਹਦੇ ਕੋਲ ਸਾਡੇ ਤੋਂ, ਕਿ ਸਾਡਾ ਕਜ਼ਨ ਹੀ ਸੀ ਉਹ ਜਿਹੜਾ ਮੁਲਾਜ਼ਮਤ ਕਰਦਾ ਸੀਗਾ।
ਰੱਖੇ ਰੱਖਾ ਬਾਹਮਣ, ਰੱਖਾ ਰਾਮ ਬਾਹਮਣ ਦੇ ਮੁਲਾਜ਼ਮਤ ਕਰਦਾ ਸੀ ਮੀਰਦੀਨ।
ਅੱਛਾ। ਅੱਛਾ।
ਰੱਖਾ ਰਾਮ ਜਿਹੜਾ ਸੀ ਨਾ, ਉਹ ਮੈਨੇਜਰ ਸੀ ਕਪਾਹ ਦੇ ਕਾਰਖਾਨੇ 'ਚ ਖੰਨੇ।
ਹਾਂਜੀ। ਅੱਛਾ, ਉਹਦੇ ਪੱਠੇ ਪਸ਼ੂਆਂ ਨਾਲ ਪੱਠੇ ਪਾਉਂਦਾ ਸੀ।
ਪੱਠੇ ਪੁੱਠੇ ਡੰਗਰਾਂ ਨੂੰ ਪਾਉਂਦਾ ਹੁੰਦਾ ਸੀ। ਉਹਦਾ ਖੂਹ ਆਪਣੇ ਵਿਹੜੇ 'ਚ ਲਾਇਆ ਹੋਇਆ ਸੀ।
ਅੱਛਾ। ਅੱਛਾ, ਉਹ ਪਾਣੀ ਉੱਥੋਂ ਇਸਤੇਮਾਲ ਕਰਦਾ ਸੀਗਾ।
ਆਪਣੇ ਇਸਤੇਮਾਲ ਦਾ ਪਾਣੀ ਜਿਹੜਾ ਸੀ ਨਾ, ਬਾਹਮਣ ਜਿਹੜੇ ਤੇ ਉਸ ਖੂਹ ਤੋਂ ਹੀ ਇਸਤੇਮਾਲ ਕਰਦੇ ਸੀ,
ਠੀਕ ਠੀਕ।
ਆਪਣੇ ਖੂਹ ਤੋਂ।
ਉਹ ਜੀ ਓਮ ਪ੍ਰਕਾਸ਼ ਦੇ ਘਰ ਦੇ ਵਿੱਚ ਸੀ ਜਿਹੜਾ, ਠੀਕ ਹੈ ਜੀ, ਤੇ ਬੜਾ ਸਜਾ ਕੇ ਰੱਖਿਆ ਹੋਇਆ। ਠੀਕ ਹੈ ਜੀ, ਪੁਰਾਣੀਆਂ ਯਾਦਾਂ ਸਾਂਭੀਆਂ ਹੋਈਆਂ। ਠੀਕ ਹੈ ਜੀ, ਤੇ ਇਹਦੇ ਵਿੱਚ ਨਲਕਾ ਵੀ ਕਢਾਇਆ ਵਾ, ਡੂੰਘਾ ਬਹੁਤ ਹੈ, ਪਾਣੀ ਹੈ ਨਹੀਂ। ਠੀਕ ਹੈ ਜੀ।
ਮੱਥਾ ਟੇਕ ਲਈ। ਬਹੁਤ ਡੂੰਘਾ ਹੈ।